ਇੱਕ ਵਾਰ ਇੱਕ ਰਾਜੇ ਦੇ ਦਰਬਾਰ ਵਿੱਚ ਇੱਕ ਸਿੰਗਰ ਆਇਆ। ਉਸਨੇ ਆ ਕੇ ਰਾਜੇ ਨੂੰ ਬੇਨਤੀ ਕੀਤੀ ਕਿ ਮੈਂ ਇੱਕ ਗਾਇਕ ਹਾਂ, ਕਿਰਪਾ ਕਰਕੇ ਮੈਨੂੰ ਗਾਉਣ ਦਾ ਮੌਕਾ ਦਿਓ। ਰਾਜੇ ਨੇ ਕਿਹਾ, ਤੁਸੀਂ ਇੱਕ ਦੋ ਗਾਣਾ ਸੁਣਾ ਸਕਦੇ ਹੋ। ਜਦੋਂ ਉਹ ਸਿੰਗਰ ਨੇ ਗਾਉਣਾ ਸ਼ੁਰੂ ਕੀਤਾ ਤਾਂ ਉਹ ਇੰਨਾ ਸੁਰੀਲਾ ਗਾ ਰਿਹਾ ਸੀ ਕਿ ਪਤਾ ਹੀ ਨਹੀਂ ਲੱਗਾ ਕਿ ਦੋ ਤਿੰਨ ਘੰਟੇ ਕਦੋਂ ਬੀਤ ਗਏ। ਜਦੋਂ ਉਸਨੇ ਗਾਣਾ ਖਤਮ ਕੀਤਾ ਤਾਂ ਰਾਜੇ ਨੇ ਕਿਹਾ ਕਿ ਮੰਗ, ਤੂੰ ਜੋ ਮੰਗਣਾ ਚਾਹੁੰਦਾ ਹੈ, ਤੂੰ ਮੇਰਾ ਦਿਲ ਖੁਸ਼ ਕਰ ਦਿੱਤਾ ਹੈ। ਉਸਨੇ ਦੋਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਮੈਨੂੰ ਕੁਝ ਨਹੀਂ ਚਾਹੀਦਾ, ਜੋ ਤੁਹਾਡੀ ਮਰਜ਼ੀ ਹੈ ਤੁਸੀਂ ਦੇ ਸਕਦੇ ਹੋ। ਰਾਜਾ ਐਲਾਨ ਕਰਦਾ ਹੈ ਤੇ ਕਹੇ ਕਿ ਇਸ ਨੂੰ ਕਾਫੀ ਸਾਰਾ ਸੋਨਾ, ਚਾਂਦੀ, ਹੀਰੇ, ਮੋਤੀ ਅਤੇ ਰਹਿਣ ਲਈ ਘਰ ਵੀ ਦਿੱਤਾ ਜਾਵੇ। ਰਾਜੇ ਦਾ ਧੰਨਵਾਦ ਕਰਨ ਤੋਂ ਬਾਅਦ ਉਹ ਸਿੰਗਰ ਅਤੇ ਉਸ ਦੇ ਨਾਲ ਇੱਕ ਆਇਆ ਹੋਇਆ ਦੋਸਤ, ਉਹ ਦੋਨੇ ਵਾਪਸ ਚੱਲਦੇ ਹਨ। ਰਸਤੇ ਵਿੱਚ ਉਸ ਦਾ ਦੋਸਤ ਉਸ ਨੂੰ ਪੁੱਛਦਾ ਹੈ ਕਿ ਤੂੰ ਤਾਂ ਰਾਜੇ ਤੋਂ ਕੁਝ ਵੀ ਮੰਗ ਸਕਦਾ ਸੀ, ਤੂੰ ਕਿਉਂ ਨਹੀਂ ਮੰਗਿਆ? ਤਾਂ ਉਹ ਸਿੰਗਰ ਜਵਾਬ ਦਿੰਦਾ ਹੈ ਕਿ ਮੈਂ ਤਾਂ ਇੱਕ ਗਰੀਬ ਆਦਮੀ ਹਾਂ, ਮੇਰੀ ਔਕਾਤ ਨਹੀਂ ਹੈ, ਮੇਰਾ ਕੋਈ ਰੁਤਬਾ ਨਹੀਂ ਹੈ। ਜੇਕਰ ਮੈਂ ਮੰਗਦਾ ਤਾਂ ਮੈਂ ਆਪਣੀ ਔਕਾਤ ਦੇ ਹਿਸਾਬ ਨਾਲ ਮੰਗਣਾ ਸੀ। ਹੁਣ ਰਾਜੇ ਨੇ ਮੈਨੂੰ ਆਪਣੀ ਔਕਾਤ ਦੇ ਹਿਸਾਬ ਨਾਲ ਦਿੱਤਾ ਹੈ, ਤਾਂ ਉਹਦੀ ਔਕਾਤ ਬਹੁਤ ਵੱਡੀ ਹੈ। ਇਸੇ ਤਰ੍ਹਾਂ ਹੀ ਆਪਾਂ ਵੀ ਕਿਸੇ ਗੁਰਦੁਆਰੇ, ਮੰਦਰ, ਮਸਜਿਦ, ਕਿਸੇ ਵੀ ਧਾਰਮਿਕ ਸਥਾਨ ਉੱਤੇ ਜਾਂਦੇ ਆ, ਦਸ ਵੀਹ ਰੁਪਏ, ਸੌ ਰੁਪਏ, ਪੰਜ ਸੌ ਰੁਪਏ ਦੇ ਕੇ ਪਰਮਾਤਮਾ ਤੋਂ ਕਰੋੜਾਂ ਰੁਪਏ ਦੀਆਂ, ਲੱਖਾਂ ਰੁਪਏ ਦੀਆਂ ਚੀਜ਼ਾਂ ਮੰਗ ਲੈਂਦੇ ਆ। ਉਹ ਦੇਣ ਵਾਲੇ ਨੇ ਆਪਣੇ ਆਪ ਹੀ ਸਾਨੂੰ ਦੇ ਦੇਣਾ ਹੈ। ਉਹਨੂੰ ਪਤਾ ਕਿਹਨੂੰ ਕਿੱਥੇ ਰੱਖਣਾ ਹੈ।